ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਸਭ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ। ਇੰਸਟਾ ਤੇ ਮੇਰੀ ਆਈਡੀ Tiwanacreation ਨੂੰ ਫੋਲੋ ਕਰਿਓ ਜੀ। ਅੱਜ ਦੀ ਵੀਡੀਓ ਦਾ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਆਰਡਰ ਕਰਨਾ ਹੈ। ਨੰਬਰ ਆਪਾਂ ਦੁਬਾਰਾ ਰਿਪੀਟ ਕਰ ਦਿੰਨੇ ਆ, 9814506336। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਰਹਿੰਦੀ ਹੈ। ਬਾਹਰਲੀਆਂ ਭੈਣਾਂ ਲਈ ਰੇਟ ਇਹੀ ਰਹਿੰਦੇ ਨੇ, ਸ਼ਿਪਿੰਗ ਚਾਰਜਿਸ ਪੇ ਕਰਨੀ ਪਊਗੀ। ਚਲੋ ਜੀ, ਆਪਾਂ ਅੱਜ ਦੇ ਸੋਹਣੇ ਸੋਹਣੇ ਜਿਹੇ ਸੂਟ ਕਲੋਜ਼ ਤੋਂ ਤੁਹਾਨੂੰ ਚੈੱਕ ਕਰਾਉਨੇ ਆ। ਹਾਂਜੀ, ਇਹ ਵਾਲਾ ਸੂਟ ਹੈ ਪਿਓਰ ਗਰਮ ਪਸ਼ਮੀਨੇ ਦੇ ਵਿੱਚ ਕਸ਼ਮੀਰੀ ਕਢਾਈ ਤੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਜਿਹੜਾ ਵਰਕ ਹੈ, ਇਹ ਇਸ ਦੀ ਨੈਕ ਤੇ ਆ ਜਾਏਗਾ। ਬਹੁਤ ਹੀ ਜ਼ਿਆਦਾ ਬਿਊਟੀਫੁਲ ਔਰ ਗੁੰਦਮਾ ਜਿਹੜਾ ਵਰਕ ਹੋਇਆ ਹੋਇਆ ਇਹ, ਤੇ ਬੜੀ ਸੋਹਣੀ ਕਢਾਈ ਹੁੰਦੀ ਹੈ ਔਰ ਮੋਸਟਲੀ ਆਪਾਂ ਇਸ ਨੂੰ ਸਰਦੀਆਂ 'ਚ ਬਹੁਤ ਪਸੰਦ ਕਰਦੇ ਹਾਂ। ਬੇਹੱਦ ਸੋਹਣਾ ਸੂਟ ਹੈ। ਕਲਰ ਹੈਗਾ ਇਹ ਮਸਟਰਡ, ਡਾਰਕ ਮਸਟਰਡ ਕਲਰ ਆ ਜਾਂਦਾ ਤੇ ਇਹ ਆ ਜਾਂਦਾ ਇਸ ਦੇ ਨੈਕ ਤੇ ਔਰ ਇਹ ਸਾਰਾ ਇਸ ਦੀ ਬੁੱਟੀ ਰਹੂਗੀ ਫਰੰਟ ਤੇ। ਵਰਕ ਦੀ ਸਫਾਈ ਦੇਖੋ ਤੁਸੀਂ, ਇਹ ਸਾਰੀ ਬੁੱਟੀ ਆ ਜਾਂਦੀ ਹੈ। ਬੜਾ ਹੀ ਸੋਹਣਾ ਜਿਹਾ ਪੂਰਾ ਹੈਵੀ ਇਹ ਜਿਹੜਾ ਸੂਟ ਹੈ, ਇਹ ਬਣ ਕੇ ਤਿਆਰ ਹੋਇਆ। ਕਲਰ ਹੈਗਾ ਇਹ ਡਾਰਕ ਮਸਟਰਡ ਕਲਰ ਦੇ ਵਿੱਚ ਤੇ ਇਹਦੇ ਨਾਲ ਰਹੂਗਾ ਜੀ ਆਪਣਾ ਸਟਾਲ, ਉਹ ਵੀ ਪੂਰਾ ਜਿਹੜਾ ਸਾਰੇ ਸਟਾਲ ਤੇ ਇਸ ਤਰ੍ਹਾਂ ਦੀ ਬੁੱਟੀ ਰਹੂਗੀ। ਤੇ ਇਹਦੇ ਵਿੱਚ ਜਿਹੜੇ ਕਲਰ ਰਹਿਣਗੇ, ਇੱਕ ਤਾਂ ਇਹ ਮਹਿਰੂਨ ਕਲਰ ਹੈ, ਇਹ ਸਟਾਲ ਹੈ। ਵੈਸੇ ਨਾ ਇਹ ਸੂਟ ਦੀ ਕਟਿੰਗ ਹੋ ਚੁੱਕੀ ਆ, ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ ਹੈਗੇ, ਸੇਲ ਹੋ ਚੁੱਕੀ ਆ, ਉਹਦੀ ਕਟਿੰਗ ਹੋ ਚੁੱਕੀ ਆ ਸਟਿਚਿੰਗ ਦੇ ਲਈ। ਇੱਕ ਤਾਂ ਇਹ ਡਾਰਕ ਮਹਿਰੂਨ ਕਲਰ ਰਹੂਗਾ, ਇੱਕ ਇਹਦੇ ਵਿੱਚ ਕਾਫੀ ਕਲਰ ਆ ਜਾਂਦਾ, ਇਹ ਵੀ ਆਪਾਂ ਕੱਟ ਲਿਆ, ਉਹਦੀ ਸਟਿਚਿੰਗ ਹੋ ਰਹੀ ਹੈ। ਤਾਂ ਇੱਕ ਇਹਦੇ ਵਿੱਚ ਵਾਈਨ ਕਲਰ ਵੀ ਹੈਗਾ। ਜਿਹੜਾ ਵੀ ਤੁਹਾਨੂੰ ਸੂਟ ਦਾ ਕਲਰ ਚਾਹੀਦਾ ਹੋਇਆ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਹਾਂਜੀ, ਆਪਣਾ ਜਿਹੜਾ ਅਗਲਾ ਸੂਟ ਹੈ ਜੀ, ਇਹ ਬੜਾ ਹੀ ਟ੍ਰੈਂਡ ਦੇ ਵਿੱਚ ਚੱਲ ਰਿਹਾ, not work. ਇਹਦੀ ਵੀ ਤੁਸੀਂ ਵਰਕ ਦੀ ਸਫਾਈ ਦੇਖ ਲਓ।
ਬੜੀ ਸੋਹਣੇ ਜਿਹੇ ਮਿੱਠੇ ਮਿੱਠੇ ਕਲਰ ਲੱਗੇ ਹੋਏ ਨੇ। ਇਹ ਡਾਰਕ ਗ੍ਰੇ ਕਲਰ ਦੇ ਵਿੱਚ ਆ ਜਾਏਗਾ ਖਾਦੀ ਤੇ। ਗਰਮੀ ਸਰਦੀ ਦੋਨੋਂ ਦੇ ਵਿੱਚ ਇਹ ਪੈਣ ਵਾਲਾ ਕੱਪੜਾ। ਇਹ ਗਲੇ ਤੇ ਵਰਕ ਆ ਜਾਂਦਾ ਹੈ ਔਰ ਇਹ ਵਾਲਾ ਵਰਕ ਜਿਹੜਾ ਆਊਗਾ, ਉਹ ਬਾਜੂ ਤੇ ਆਊਗਾ। ਆਪਾਂ ਸਿੱਧਾ ਕਰਕੇ ਦਿਖਾਉਂਦੇ ਆ ਤੁਹਾਨੂੰ। ਆਹ ਲਓ ਜੀ, ਆਹ ਵਾਲਾ ਵਰਕ ਰਹੂਗਾ ਬਾਜੂ ਤੇ। ਬਹੁਤ ਹੀ ਸੋਹਣਾ, ਤੁਸੀਂ ਕਲੋਜ਼ ਤੋਂ ਦੇਖੋ, ਬੜਾ ਹੀ ਸੋਹਣਾ ਜਿਹਾ ਇਹ ਡਿਜ਼ਾਈਨ ਹੈ। ਸਭ ਤੋਂ ਘੱਟ ਰੇਟ ਸਾਡੇ ਹੁੰਦੇ ਨੇ ਸੂਟਾਂ ਦੇ। ਔਰ ਇਹ ਵਾਲੀ ਕਢਾਈ ਦੇ ਤੁਸੀਂ YouTube ਤੇ ਦੇਖਦੇ ਹੋਵੋਗੇ ਵੀਡੀਓਜ਼, ਔਰ ਸਭ ਤੋਂ ਜ਼ਿਆਦਾ ਜਿਹੜਾ ਘੱਟ ਰੇਟ ਹੈ ਉਹ ਸਾਡਾ ਹੀ ਹੋਊਗਾ। ਵਿਦਆਊਟ ਦੁਪੱਟਾ ਰਹੂਗਾ, ਡਾਰਕ ਗ੍ਰੇ ਕਲਰ ਦੇ ਵਿੱਚ। ਮਤਲਬ ਕਿ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਉਣਾ ਚਾਹੁੰਦੀ ਹਾਂ ਇਹਦੀ ਸਫਾਈ ਵਰਕ ਦੀ। ਇਹ ਵਾਲੇ ਸੂਟ ਦਾ ਵਰਕ ਉਹੀ ਰਹੂਗਾ ਤੇ ਕਢਾਈ ਹੈ ਜਿਹੜੀ ਉਹ ਹੈਵੀ ਹੋ ਜਾਏਗੀ, ਵਰਕ ਹੈਵੀ ਹੋ ਜਾਊਗਾ। ਫੈਬਰਿਕ ਉਹੀ ਖਾਦੀ ਦੀ ਰਹੂਗੀ। ਇਹ ਦੇਖੋ ਤੁਸੀਂ, ਇਹ ਆ ਜਾਂਦਾ ਗਲਾ, ਡਿਜ਼ਾਈਨ ਚੇਂਜ ਹੋ ਗਿਆ। ਇਹ ਗਲਾ ਬਣਿਆ ਹੋਇਆ, ਇਹ ਆ ਜਾਂਦਾ ਹੈ ਘੇਰੇ ਤੇ ਵਰਕ ਔਰ ਇਹ ਆ ਜੂਗੀ ਬਾਜੂ। ਬਹੁਤ ਹੀ ਸੋਹਣੇ ਕਲਰ, ਸਕਿਨ ਕਲਰ ਦੇ ਵਿੱਚ ਹੈ ਇਹ। ਔਰ ਇਸ ਦੇ ਜਿਹੜੇ ਕਲਰ ਲਾਏ ਹੋਏ ਨੇ, ਉਹ ਤੁਸੀਂ ਉਹਨਾਂ ਦੀ ਖੂਬਸੂਰਤੀ ਦੇਖੋ। ਤੇ ਸੇਮ ਇਹੀ ਵਰਕ ਹੈ ਜਿਹੜਾ ਇਹ ਉਹ ਰਹੂਗਾ ਬਾਟਮ ਤੇ। ਮਤਲਬ ਕਿ ਪੂਰਾ ਹੈਵੀ ਹੈ ਜਿਹੜਾ ਸੂਟ ਤਿਆਰ ਹੋਇਆ। ਬਹੁਤ ਹੀ ਸੋਹਣਾ ਜਿਹਾ ਸਕਿਨ ਕਲਰ ਹੈ ਜੀ। ਆਹ ਸੂਟ ਚੈੱਕ ਕਰੋ ਜੀ, ਇਹ ਵੀ ਖਾਦੀ ਤੇ ਰਹੇਗਾ। ਇਹਦਾ ਨੈਕ ਹੈ ਜਿਹੜਾ ਬਹੁਤ ਹੀ ਸੋਹਣਾ, ਪੂਰਾ ਹੈਵੀ ਨੈਕ ਬਣਿਆ ਹੋਇਆ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਔਰ ਕਲਰ ਨੇ ਜਿਹੜੇ ਬੜੇ ਸੋਹਣੇ ਜਿਹੇ ਲਾਏ ਹੋਏ ਨੇ। ਪੂਰਾ ਹੈਵੀ ਸੂਟ ਰਹੂਗਾ ਇਹ। ਇਹ ਵਰਕ ਆ ਜਾਂਦਾ ਹੈ ਇਸ ਦੀ ਬਾਜੂ ਤੇ ਔਰ ਸੇਮ ਇਹੀ ਵਰਕ ਰਹੂਗਾ ਬਾਟਮ ਤੇ। ਪੂਰਾ ਹੈਵੀ ਆ, ਬਾਟਮ ਤੇ ਵੀ ਵਰਕ ਹੈ, ਬਾਜੂ ਤੇ ਵੀ ਹੈ ਔਰ ਨੈਕ ਵੀ ਬਹੁਤ ਹੈਵੀ ਬਣੀ ਹੋਈ ਹੈ। ਰੇਟ ਬਹੁਤ ਹੀ ਸਸਤਾ ਜਿਹਾ, ਕਿਉਂਕਿ ਆਪਣੀ ਬੁਟੀਕ ਦੇ ਜਿੰਨੇ ਵੀ ਸੂਟ ਹੁੰਦੇ ਨੇ ਸਾਰੇ ਬਹੁਤ ਸਸਤੇ ਹੁੰਦੇ ਨੇ। ਇਸ ਕਢਾਈ ਦੇ ਵਿੱਚ ਬਹੁਤ ਹੀ ਕੋਸਟਲੀ ਜਿਹੜੇ ਸੂਟ ਵਿਕੇ ਨੇ, ਪਰ ਆਪਣਾ ਰੇਟ ਹੈ ਜਿਹੜਾ ਸਿਰਫ 1850 ਰੁਪਇਆ ਫ੍ਰੀ ਸ਼ਿਪਿੰਗ ਦੇ ਵਿੱਚ।
ਵਰਕ ਦੀ ਪੂਰੀ ਗਰੰਟੀ ਹੈ ਔਰ ਫੈਬਰਿਕ ਦੀ ਪੂਰੀ ਗਰੰਟੀ ਹੈ। ਇੱਕ ਇਹ ਵਾਲਾ ਰਹੇਗਾ, ਬਹੁਤ ਹੀ ਸੋਹਣਾ ਜਿਹਾ ਅਨੀਅਨ ਜਿਹੇ ਕਲਰ ਦੇ ਵਿੱਚ ਆ ਜਾਂਦਾ। ਆਰੀ ਵਰਕ ਦਾ ਰਹੇਗਾ, ਪੂਰਾ ਫਰੰਟ ਹੈਵੀ ਰਹੂਗਾ। ਇਹ ਇਸ ਦੇ ਘੇਰੇ ਤੇ ਵਰਕ ਰਹੇਗਾ। ਇਹ ਵਰਕ ਰਹੂਗਾ ਇਸ ਦੀ ਬਾਜੂ ਤੇ। ਕਲਰ ਬੜਾ ਹੀ ਸੋਹਣਾ ਜਿਹਾ। ਆਹ ਵਾਲੇ ਸੂਟ ਦਾ ਕਲਰ ਵੀ ਬਹੁਤ ਸੋਹਣਾ ਹੈ, ਇਹ ਪਰਪਲ ਵੀ ਨਹੀਂ ਹੈਗਾ, ਗ੍ਰੇ ਵੀ ਨਹੀਂ ਹੈਗਾ। ਇਹਦੇ ਤੇ ਵੀ ਸਾਰੇ ਤੇ ਆਰੀ ਵਰਕ ਰਹੇਗਾ। ਪੂਰਾ ਫਰੰਟ ਹੈ ਜਿਹੜਾ ਹੈਵੀ ਹੈ। ਆਪਾਂ ਤੁਹਾਨੂੰ ਕਲੋਜ਼ ਤੋਂ ਵੀ ਦਿਖਾਵਾਂਗੇ ਔਰ ਇਹਦੀ ਜਿਹੜੀ ਲੁੱਕ ਕਿਸ ਤਰ੍ਹਾਂ ਦੀ ਆਊਗੀ, ਆਪਾਂ ਉਹ ਵੀ ਚੈੱਕ ਕਰਾ ਦਿੰਦੇ ਹਾਂ। ਦੇਖੋ, ਇਹ ਰਹੇਗਾ ਫਰੰਟ ਪੂਰਾ, ਇਹ ਸੈਂਟਰ ਪੈਨਲ ਜਾਂਦੇ ਨੇ ਔਰ ਇਹਦੇ ਵਿੱਚ ਤਿੰਨ ਬੂਟੇ ਬਣੇ ਹੋਏ ਨੇ। ਵਰਕ ਦੀ ਸਫਾਈ ਵੀ ਆਪਾਂ ਦਿਖਾਉਂਦੇ ਹਾਂ ਕਲੋਜ਼ ਤੋਂ। ਤੇ ਇਹ ਘੇਰੇ ਤੇ ਵਰਕ ਆ ਜਾਂਦਾ ਹੈ। ਇੱਕ ਇਹ ਛੋਟੀ ਜਿਹੀ ਜਿਹੜੀ ਬੇਲ ਹੈ ਬਿਲਕੁਲ ਥੱਲੇ ਚਲੀ ਜਾਊਗੀ ਔਰ ਛੋਟੇ ਛੋਟੇ ਬੂਟੇ ਆ ਜਾਂਦੇ ਨੇ। ਹੁਣ ਆਪਾਂ ਵਰਕ ਦੀ ਸਫਾਈ ਚੈੱਕ ਕਰਾਂਗੇ ਤੁਹਾਨੂੰ। ਇਸ ਤਰ੍ਹਾਂ ਦੇ ਛੋਟੇ ਬੂਟੇ ਵੀ ਰਹਿਣਗੇ ਔਰ ਘੇਰੇ ਤੇ ਇਸ ਤਰ੍ਹਾਂ ਦਾ ਪੂਰਾ ਹੈਵੀ ਵਰਕ ਵੀ ਰਹੂਗਾ। ਕਲਰ ਬਹੁਤ ਜ਼ਿਆਦਾ ਸੋਹਣਾ, ਨਾ ਇਹ ਪਰਪਲ ਕਲਰ ਹੈ, ਨਾ ਹੀ ਇਹ ਗ੍ਰੇ ਕਲਰ ਹੈ, ਬਿਲਕੁਲ ਨਿਊ ਜਿਹਾ ਕਲਰ ਹੈ। ਤੇ ਇਹਦੀ ਬਾਜੂ ਤੇ ਵੀ ਵਰਕ ਮਿਲੂਗਾ ਤੁਹਾਨੂੰ। ਆ ਦੇਖੋ, ਇਸ ਤਰ੍ਹਾਂ ਦਾ ਬੂਟਾ ਜਿਹੜਾ ਇਹ ਬਾਂਹ ਤੇ ਵਰਕ, ਇਹ ਵਰਕ ਬਾਜੂ ਤੇ ਰਹੂਗਾ। ਵਰਕ ਦੀ ਸਫਾਈ ਦੇਖੋ, ਬਹੁਤ ਹੀ ਬਰੀਕੀ ਦੇ ਵਿੱਚ ਵਰਕ ਹੋਇਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਭੇਜ ਦਿਓ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। ਬਾਹਰਲੀਆਂ ਭੈਣਾਂ ਲਈ ਰੇਟ ਇਹੀ ਰਹਿਣਗੇ, ਸ਼ਿਪਿੰਗ ਚਾਰਜਿਸ ਉਹਨਾਂ ਨੂੰ ਪੇ ਕਰਨੇ ਪੈਣਗੇ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੰਸਟਾ ਤੇ ਮੇਰੀ ਆਈਡੀ Tiwanacreation ਨੂੰ ਫੋਲੋ ਕਰਿਓ ਜੀ। ਚਲੋ ਜੀ, ਅੱਗੇ ਹੋਰ ਵੀਡੀਓ ਲਈ ਮਿਲਦੇ ਹਾਂ।